ਲਓ ਵੀ ਮਿੱਤਰੋ, ਬਹੁਤ ਚੰਗੀ ਦੂਜਾ ਸੂਆ ਚੰਗੇ ਸੀਵਨ ਦੀ ਘਰੇਲੂ ਵੱਛੀ ਵਿਖਾਉਣੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਨਗ ਬਾਈ ਦੇ ਸਾਰੇ ਹੀ ਚੰਗੇ ਆ। ਦੋ ਝੋਟੀਆਂ ਬਹੁਤ ਚੰਗੀਆਂ ਸੁਨੱਖੀਆਂ ਰਾਜੀ ਆ, ਦੋ ਡੱਬੀਆਂ ਵਹਿੜਾਂ ਪਰੇ ਬੈਠੀਆਂ ਪੂਰੀਆਂ ਰਾਜੀ। ਤੇ ਆਹ ਵਹਿੜ ਬਾਈ ਦੀ ਸੇਲ ਆ, ਡੈਨਮਾਰਕ ਦੇ ਸੀਵਨ ਦੀ ਆ ਤੇ ਪਾਈਪਰ ਬੁੱਲ ਤੋਂ ਅੱਗੇ ਗੱਭਣ ਆ। ਸੇਵਾ ਸੰਭਾਲ ਬਾਈ ਦੀ ਫੁੱਲ ਹੀ ਆ, ਪੂਰੀ ਭਾਰੀ ਫੁੱਲ ਜਾਨ ਵਾਲੀ ਦੂਜਾ ਸੂਆ ਚੰਗੇ ਦੁੱਧ ਵਾਲੀ ਟੌਪ ਦੀ ਵਹਿੜ। ਜਦੋਂ ਤੁਸੀਂ ਆਓਗੇ ਆ ਕੇ ਘਰੇ ਵੀਰ ਦੇ ਅੱਖਾਂ ਨਾਲ ਵਹਿੜ ਵੇਖੋਗੇ, ਮੈਨੂੰ ਤਾਂ ਲੱਗਦਾ ਨਹੀਂ ਜਿਹੜਾ ਵੀਡੀਓ ਤੇ ਵੇਖ ਕੇ ਪਸੰਦ ਕਰਕੇ ਆ ਗਿਆ ਤੇ ਘਰੋਂ ਕੋਈ ਮੁੜ ਕੇ ਜਾਊ, ਕਿਉਂਕਿ ਵਾਕਈ ਪੂਰੀ ਰਾਜੀ ਚੰਗੇ ਦੁੱਧ ਵਾਲੀ ਫੁੱਲ ਵੱਡੀ ਟੌਪ ਦੀ ਵਹਿੜ। ਹਵਾਨਾ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਦਿਨ ਹਜੇ ਚਾਰ ਕੁ ਪਏ ਆ, ਜਾਨਵਰ ਦਾ ਪਤਾ ਨਹੀਂ ਹੁੰਦਾ, ਦਿਹਾੜੀ ਪਹਿਲਾਂ ਵੀ ਸੂਲ ਪਏ ਤੇ ਦੋ ਦਿਨ ਉੱਪਰ ਵੀ ਲੈ ਸਕਦਾ। ਤੇਈ ਚੌਵੀ ਕਿਲੋ ਦੁੱਧ ਬਾਈ ਕਹਿੰਦਾ ਮੈਂ ਇਹਦੇ ਥੱਲੋਂ ਚੋਇਆ, ਤੇ ਜਿਵੇਂ ਕਈ ਝੂਠ ਮਾਰਦੇ ਨੇ ਉਵੇਂ ਵਹਿੜ ਦੇ ਹਿਸਾਬ ਨਾਲ ਭਾਵੇਂ ਤੀਹ ਕਿਲੋ ਕਹਿ ਦੇ, ਵੇਖਣ ਨੂੰ ਲੱਗਦਾ ਵੀ ਹੈ ਕਿ ਦਿੱਤਾ ਹੋਊ, ਪਰ ਤੇਈ ਚੌਵੀ ਕਿਲੋ ਚੋਇਆ। ਐਰਕੀ ਬਾਈ ਕਹਿੰਦਾ ਸਤਾਈ ਅਠਾਈ ਕਿਲੋ ਦੁੱਧ ਦੀ ਉਮੀਦ ਹੈ ਕਿ ਇੰਨਾ ਪਿਆਜੂ। ਪਾਈਪਰ ਬੁੱਲ ਦਾ ਸੀਵਨ ਲੱਗਿਆ, ਜੀ ਤੋਂ ਗੱਭਣ, ਜਿਹਦੇ ਵੀ ਪਸੰਦ ਆਉਂਦੀ ਆ। ਜ਼ਿਲ੍ਹਾ ਮੋਗਾ, ਡੇਮਰੂ ਖੁਰਦ ਪਿੰਡ ਆ, ਨੇੜੇ ਰੋਡੇ ਮੇਰੇ ਪਿੰਡ ਤੋਂ ਸ਼ਿਪ ਦੇ ਵਾਲੇ ਪਾਸੇ ਨੂੰ ਮਸਾਂ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਆ। ਮੇਰੇ ਗੁਆਂਢ ਪਿੰਡ ਦੀ ਵੀਡੀਓ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇੱਕ ਵਾਰੀ ਮਾੜੀ ਜੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਪੂਰੀ ਵੀਡੀਓ YouTube channel Himmat T V ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ, ਕੋਈ ਵਪਾਰ ਦਾ ਕੰਮ ਨਹੀਂ। ਦੂਜਾ ਸੂਆ, ਡੱਬੀ ਪ੍ਰਿੰਟ ਵਾਲੀ, ਪੂਰੀ ਭਾਰੀ ਚੰਗੇ ਦੁੱਧ ਵਾਲੀ ਟੌਪ ਦੀ ਵੈੜ, ਮੁੱਲ ਜਮਾਂ ਜਾਇਜ਼। ਇਹੀ ਵਪਾਰੀ ਦੇ ਘਰੇ ਜਾਂ ਫਾਰਮ ਚੋਂ ਲੈਣੀ ਹੁੰਦੀ ਦੁੱਗਣਾ ਮੁੱਲ ਹੋਣਾ ਸੀ, ਪਰ ਜਮਾਂ ਲੋਟ ਜਿਹਾ ਭਾ। ਫਲਟ ਹਜੇ ਕਾਫੀ ਬਾਕੀ ਹੈ, ਦਿਨ ਡੇਟ ਮੁਤਾਬਕ ਚਾਰ ਪਏ ਆ, ਚਾਰਾਂ ਦੇ ਛੇ ਵੀ ਲੈ ਸਕਦੀ ਹੈ ਤੇ ਚਾਰਾਂ ਦੀ ਨਹੀਂ ਵੀ ਸੂ ਸਕਦੀ, ਉਹ ਅੱਗੇ ਮਹਾਰਾਜ ਦੇ ਰੰਗ ਆ। ਥਣ ਚਾਰ ਹੀ ਆ ਮੋਟੇ ਮੋਟੇ, ਕੋਈ ਫੋਟ ਨਹੀਂ, ਛਾਂਗ ਨਹੀਂ, ਸੀਲ ਸਾਊ ਫੁੱਲ। ਬਾਈ ਕਹਿੰਦਾ ਭਾਵੇਂ ਜਵਾਕ ਚੋਈ ਜਾਣ। ਡੈਨਮਾਰਕ ਦੇ ਸੀਵਨ ਦੀ, ਪਾਈਪਰ ਤੋਂ ਅੱਗੇ ਗੱਭਣ, ਏ ਬੀ ਐਸ ਦਾ ਸੀਵਨ ਲੱਗਿਆ। ਰੋਡੇ ਪਿੰਡ ਤੋਂ ਸ਼ੇਪ ਦੇ ਵਾਲੇ ਪਾਸੇ ਨੂੰ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਡੇਮਰੂ ਖੁਰਦ, ਇੱਕ ਸਾਈਡ ਨੱਥੂ ਵਾਲਾ, ਲੰਡੇ, ਭਲੂਰ, ਇਹ ਆਂਢ ਗੁਆਂਢ ਦੇ ਪਿੰਡ ਆ। ਛੋਟਾ ਪਿੰਡ ਆ ਤਾਂ ਵੱਡੇ ਪਿੰਡ ਤੁਹਾਨੂੰ ਦੱਸਦੇ ਆ। ਬਾਕੀ ਫੋਨ ਨੰਬਰ ਚੱਲੀ ਜਾਂਦਾ, ਫੋਨ ਲਾਓ ਬਾਈ ਨੂੰ, ਪ੍ਰੋਪਰ ਸਾਰਾ ਐਡਰੈਸ ਸਮਝਾ ਦੂਗਾ। ਐਚ ਐਫ ਨਸਲ ਦੀ ਡੱਬੀ ਟੌਪ ਦੀ ਦੂਜਾ ਸੂਆ ਚੰਗੇ ਦੁੱਧ ਵਾਲੀ ਗੱਭਣ ਤਿਆਰ ਵੱਛੀ, ਸਤਾਈ ਅਠਾਈ ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਐਡੀ ਵੈੜ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ। ਇਹੀ ਕਿਤੇ ਫਾਰਮ ਚ ਦੀ ਫਾਰਮਾਂ ਦਾ ਡਰਾਮਾ ਡਰਾਮਾ ਦੁੱਧ ਦਾ ਚੋਈ ਜਾਂਦੇ ਆ, ਪਰ ਨਾਰਮਲ ਦਰਮਿਆਨੀ ਸੇਵਾ ਤੇ ਵੀਰ ਇੰਨਾ ਦੁੱਧ ਚੋਇਆ ਤੇਈ ਚੌਵੀ ਕਿਲੋ। ਪੰਜ ਸੱਤ ਪਸ਼ੂ ਆ, ਖੇਤੀਬਾੜੀ ਦੇ ਨਾਲ ਸਹਾਇਕ ਧੰਦੇ ਤੌਰ ਤੇ ਵੀਰ ਦੇ ਜਾਨਵਰ ਰੱਖੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਫੋਟੋ।